ਹਾਂ ਵੀ ਸੱਜਣੋ, ਆਹ ਆਪਾਂ ਦਸ਼ਮੇਸ਼ ਸਕੂਲ ਦਾ ਇੱਕ ਤੁਹਾਨੂੰ ਦੱਸਿਆਗਾ, ਦਸਮੇਸ਼ ਪਬਲਿਕ ਸਕੂਲ ਬਰਗਾੜੀ। ਇੱਥੇ ਜਿਹੜਾ ਸਕੂਲ ਦੇ ਵਿੱਚ ਵੈਨਾਂ ਚੱਲਦੀਆਂ, ਇਹ ਵੈਨ ਕੋਠਾ ਗੁਰੂ ਤੋਂ ਭਗਤਾ ਭਾਈ ਕਾ ਰੂਟ ਆ ਤੇ ਬਾਈ ਨਾਲ ਵੀ ਤੁਹਾਡੀ ਗੱਲ ਕਰਵਾਉਂ।
ਦੋਸਤੋ, ਮੈਂ ਤੁਹਾਡਾ ਆਪਣਾ Dhillon Kotha guru. ਤੁਹਾਨੂੰ ਅੱਜ ਬਹੁਤ ਵਧੀਆ ਇੱਕ ਖੁਸ਼ਖਬਰੀ ਦੇਣ ਜਾ ਰਹੇ ਹਾਂ, ਕਿਉਂਕਿ ਅੱਜ ਕੱਲ੍ਹ ਪ੍ਰਾਈਵੇਟ ਸਕੂਲਾਂ ਦਾ ਤੁਹਾਨੂੰ ਪਤਾ ਹੀ ਆ ਵੀ ਕੀ ਹਾਲ ਹੈਗਾ ਫੀਸਾਂ ਦਾ, ਵੈਨਾਂ ਦੇ ਕਿਰਾਇਆਂ ਦਾ। ਬਹੁਤ ਭਾਰੀ ਮਾਤਰਾ ਦੇ ਵਿੱਚ ਇਹ ਯਾਨੀ ਕਿ ਕਿਰਾਇਆ ਫੀਸਾਂ ਵਸੂਲੀਆਂ ਜਾਂਦੀਆਂ। ਤੇ ਆਪਣੇ ਬਾਈ ਲੱਖਾ, ਜਿਹੜਾ ਯਾਨੀ ਕਿ ਕੋਠਾ ਗੁਰੂ ਤੋਂ ਲੱਖਾ ਚੱਕੀ ਵਾਲਾ ਵੀ ਕਹਿੰਦੇ ਆ, ਲੱਖਾ ਮਿਸਤਰੀ ਵੀ ਕਹਿ ਦਿੰਦਾ, ਤੇ ਉਹਨਾਂ ਨੇ ਬਰਗਾੜੀ ਸਕੂਲ ਜਿਹੜਾ ਦਸਮੇਸ ਪਬਲਿਕ ਸਕੂਲ ਬਰਗਾੜੀ ਵੈਨ ਉਹਨਾਂ ਨੇ 2 ਮਹੀਨੇ ਹੋ ਗਏ ਉਹਨਾਂ ਦੀ ਚੱਲਦੀ ਨੂੰ। ਉਹਨਾਂ ਨੇ ਇੱਕ ਬੱਚਿਆਂ ਖਾਤਰ ਇੱਕ ਆਫਰ ਦਿੱਤੀ ਆ ਵੀ ਜਿਹੜੇ ਯਾਨੀ ਕਿ ਬੱਚੇ ਆ ਕੋਠਾ ਗੁਰੂ ਤੋਂ ਜਾਂਦੇ ਆ ਬਰਗਾੜੀ ਸਕੂਲ ਦੇ ਵਿੱਚ ਪੜ੍ਹਨ ਲਈ, ਉਹਨਾਂ ਨੂੰ 1000 ਰੁਪਏ ਦੀ ਆਫਰ ਦਿੱਤੀ ਆ। 2500 ਰੁਪਿਆ ਕਿਰਾਇਆ ਚੱਲਦਾ, ਉਹਨਾਂ ਨੇ 1500 ਰੁਪਿਆ ਕਿਰਾਇਆ ਕਰਿਆ। ਤੇ ਜਿਹੜਾ ਯਾਨੀ ਕਿ ਭਗਤੇ ਆ, ਉਹ ਯਾਨੀ ਕਿ ਜਿਹੜਾ ਕਿਰਾਇਆ ਗਾ ਉਹ ਚੱਲਦਾ ਹੈਗਾ 1700 ਰੁਪਿਆ, 1700 ਰੁਪਿਆ ਕਿਰਾਇਆ ਚੱਲਦਾ ਤੇ ਉਹਦੇ 'ਚ ਵੀ ਆਫਰ ਆਈ ਹੈਗੀ। ਤੇ ਬਾਕੀ ਆਪਾਂ ਬਾਈ ਲੱਖੇ ਨਾਲ ਤੁਹਾਡੀ ਗੱਲ ਵੀ ਕਰਵਾਵਾਂਗੇ ਤੇ ਬਿਲਕੁਲ ਨਵੀਂ ਗੱਡੀ ਆ ਤੇ ਗੱਡੀ ਕਿਹੜਾ ਮਾਡਲ ਆ ਤੇ ਉਹ ਵੀ ਆਪਾਂ ਸਾਰੀ ਬਾਈ ਲੱਖੇ ਨਾਲ ਗੱਲ ਕਰਾਵਾਂਗੇ। ਹਾਂ ਬਾਈ ਲੱਖੇ, ਕੀ ਹਾਲ ਆ?
ਠੀਕ ਆ ਬਾਈ, ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ। ਤੇ ਬਾਈ ਇਹ ਜਿਹੜੀ ਜਾਣੀ ਮੰਨ ਲਓ ਗੱਲ ਤੁਸੀਂ ਆਫਰ ਲਾਈ ਆ, ਇਹ ਕਹਿਣ ਤੋਂ ਭਾਵ ਵੀ ਚਲੋ ਇਹ ਵੀ ਲੋਕ ਸੇਵਾ ਵਾਲੀ ਗੱਲ ਹੀ ਹੁੰਦੀ ਆ।
ਹਾਂਜੀ ਹਾਂਜੀ।
ਠੀਕ ਆ ਨਾ? ਕਿਉਂ ਤੂੰ ਆਪ ਬੱਚੇ ਪੜ੍ਹਾਏ ਆ, ਬਾਕੀ ਮਹਾਰਾਜ ਨੇ ਤੇਰੀ ਵਧੀਆ ਸੁਣੀ ਵੀ ਆ, ਚਲੋ ਵਧੀਆ ਚੰਗੀ ਗੱਲ ਆ। ਆਪਣਾ ਭਾਈ ਇੱਕ ਬਾਹਰ ਵੀ ਹੈਗਾ, ਤੈਨੂੰ ਉਹਦੀ ਵੀ ਸਾਥ।
ਹਾਂਜੀ, ਬਾਹਰ ਗਿਆ ਹੋਇਆ।
ਤੇ ਗੱਲ ਇਹ ਹੁੰਦੀ ਆ ਵੀ ਜਾਣੀ ਕਿ ਜੇ ਕੋਈ ਅੱਜ ਕੱਲ ਹਰੇਕ ਬੰਦਾ ਫਿਰਦਾ ਤਾਂ ਮੁਨਾਫੇ ਨੂੰ ਹੀ ਆ ਵੀ ਮੈਨੂੰ ਮੁਨਾਫਾ ਹੋਵੇ, ਤੇ ਪਰ ਇਹ ਤੁਹਾਨੂੰ ਧੰਨਵਾਦ ਹੀ ਆ ਜਿਹੜਾ ਤੁਸੀਂ ਯਾਨੀ ਕਿ ਇਹ ਚੀਜ਼ ਸੋਚੀ ਆ ਵੀ ਯਾਰ ਕਿਰਾਇਆ ਯਾਨੀ ਕਿ ਕਿਉਂ ਇੱਕ ਤਾਂ ਥੋੜਾ ਜਿਹਾ ਤੈਨੂੰ ਪਤਾ ਸਿਸਟਮ ਹਿੱਲਿਆ ਵਾ ਆ ਕਰੋਨਾ ਤੋਂ ਬਾਅਦ ਨਾ, ਥੋੜਾ ਜਿਹਾ ਸਿਸਟਮ ਕਈ ਬੱਚਿਆਂ ਨੇ ਤਾਂ ਹਟਾ ਕੇ ਹੀ ਲਾ ਲਏ ਕਿਰਾਏ ਦੀ ਖਾਤਰ।
ਹਾਂਜੀ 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 ਹਾਂ, ਸਿਸਟਮ ਹਟਾ ਕੇ ਲਾ ਲਏ। ਹਾਂਜੀ ਹਾਂਜੀ।
ਕਿਰਾਇਆ ਭਰਨਾ, ਫੀਸ ਭਰਨੀ ਸੌਖੀ ਆ, ਕਿਰਾਇਆ ਭਰਨਾ ਔਖਾ ਹੈ।
ਕਿਰਾਇਆ ਭਰਨਾ ਔਖਾ ਜੀ। ਹਾਂਜੀ।
ਤੇ ਇਹਦੇ 'ਚ ਕੀ ਆਫਰ ਦਿੱਤੀ ਆ ਤੂੰ ਜਿਹੜੀ ਵੀ ਕਿਹੜਾ ਮਾਡਲ ਆ ਗੱਡੀ, ਉਹ ਦੱਸ ਦੇ।
ਇਹ ਆਪਣੀ 2010 ਮਾਡਲ ਆ।
2010 ਮਾਡਲ ਆ,
ਹਾਂਜੀ, ਕਾਗਜ਼ ਪੱਤਰਾਂ ਦੀ ਓਕੇ ਆ ਗੱਡੀ ਜਮਾ, ਟੈਕਸ ਪਰਮਿਟ ਓਕੇ ਆ, ਕੋਈ ਹੈ ਨਹੀਂ ਵੀ ਬਿਨਾਂ ਕਾਗਜ਼ਾਂ ਤੋਂ ਗੱਡੀ ਚੱਲਦੀ ਆਪਣੀ।
ਠੀਕ ਹੈ, ਠੀਕ ਹੈ, ਠੀਕ ਹੈ।
ਤੇ ਆਪਾਂ ਜਿਹੜਾ ਕੋਠੇ ਗੁਰੂ ਤੋਂ ਬਰਗਾੜੀ ਸਕੂਲ ਦਸ਼ਮੇਸ਼ ਪਬਲਿਕ ਦਾ ਆਪਾਂ ਹੁਣ ਚੱਲਦਾ ਜੀ 2000, 2100, 2500 ਵੀ ਲਈ ਜਾਂਦੇ ਆ।
ਹੁਣ ਕਿੰਨਾ ਕਿਰਾਇਆ ਚੱਲਦਾ? ਠੀਕ ਹੈ। ਤੇ
ਆਪਾਂ 1500 ਰੁਪਿਆ ਕਿਰਾਇਆ ਕਰਤਾ ਜੀ ਕੋਠੇ ਗੁਰੂ ਦਾ, ਬਰਗਾੜੀ ਦਾ 15, ਹਾਂ ਸਕੂਲ ਤੱਕ 1500, ਚਾਹੇ ਪਬਲਿਕ ਸਕੂਲ 'ਚ ਜਾ ਵੜੇ, ਚਾਹੇ ਗਲੋਬਲ ਸਕੂਲ 'ਚ ਗੱਡੀ ਜਾ ਵੜੇ,
ਕੋਠੇ ਗੁਰੂ ਤੋਂ ਬਰਗਾੜੀ ਸਕੂਲ ਤੱਕ 1500।
ਗਲੋਬਲ ਚ ਜਾ ਵੜੇ,
ਦੋਨਾਂ 'ਚ ਜਾ ਵੜੇ, ਰੁਪਈਆ 1500 ਕਿਰਾਇਆ ਲਵਾਂਗੇ।
1500 ਕਿਰਾਇਆ।
ਤੇ ਜਿਹੜੀ ਆਪਣੇ ਮੰਨ ਲਾ ਭਗਤ ਤੋਂ ਬੱਚੇ ਚੱਲਦੇ ਆ, ਬਰਗਾੜੀ ਨੂੰ ਜਾਂਦੇ ਆ, ਉਹਨਾਂ ਦਾ 1700 ਰੁਪਈਆ ਚੱਲਦਾ ਜੀ ਤੇ 1600 ਰੁਪਈਆ ਕਿਰਾਇਆ ਚੱਲਦਾ ਗਲੋਬਲ ਦਾ, 1700 ਚੱਲਦਾ ਪਬਲਿਕ ਦਾ, ਭਗਤ ਦਾ ਬਰਗਾੜੀ ਦਾ।
ਹਾਂ, ਭਗਤ ਬਰਗਾੜੀ ਤੱਕ। ਹਾਂ
ਆਪਾਂ ਜੀ ਉਹਦੇ 'ਚ ਵੀ 1000 ਰੁਪਈਆ ਪਰ ਬੱਚੇ ਦਾ ਲਵਾਂਗੇ।
ਠੀਕ ਹੈ, ਉਹਦੇ ਚੋਂ 700 ਦੀ ਛੋਟ।
ਹਾਂ, 700 ਰੁਪਏ ਦੀ ਛੋਟ ਉਹਦੇ 'ਚ ਆ ਤੇ ਪਿੰਡ ਵਾਲੇ ਵਿੱਚੋਂ ਮੰਨ ਕੇ ਚੱਲੋ ਜੇ 2500 ਕਿਰਾਇਆ ਚੱਲਦਾ ਤਾਂ 1500 ਲਵਾਂਗੇ, 1000 ਰੁਪਏ ਦੀ ਛੋਟ ਇਹਦੇ 'ਚ।
ਦੋਸਤੋ, ਤੁਹਾਡੀ ਬਾਈ ਨਾਲ ਗੱਲ ਕਰਾਤੀ ਆ, ਜ਼ਿੰਮੇਵਾਰ ਬੰਦਾ, ਕਿਸੇ ਗੱਲ ਦੀ ਕੋਈ ਵੀ ਕਿਸੇ ਗੱਲ ਦੀ ਕੰਪਲੇਂਟ ਨਹੀਂ ਆਊਗੀ, ਕਿਸੇ ਗੱਲ ਦਾ ਕੋਈ ਲਾਂਭਾ ਨਹੀਂ ਆਊਗਾ। ਪੂਰੀ ਜ਼ਿੰਮੇਵਾਰੀ ਨਾਲ ਡਰਾਈਵਰ ਆਏ ਤੇ ਪੂਰਾ ਬਹੁਤ ਵਧੀਆ ਸਿਆਣਾ ਡਰਾਈਵਰ, ਹਰ ਇੱਕ ਚੀਜ਼ ਕਨੋਂ ਪੂਰੀ ਬੇਫਿਕਰ ਵਾਲੀ ਗੱਲ ਹੈਗੀ ਆ। ਤੇ ਕੋਈ ਇਹੋ ਜਿਹੀ ਕੋਈ ਗੱਲ ਨਹੀਂ ਵੀ ਜਾਂ ਕੋਈ ਆਪਾਂ ਬੱਚਿਆਂ ਨੂੰ ਚੜ੍ਹਾ ਕੇ ਮੁੜ ਕੇ ਚਿੰਤਾ ਵਾਲੀ ਗੱਲ ਹੋ ਜਾਂਦੀ ਆ। ਤੇ ਦੋਸਤੋ, ਇਹ ਆਪਦਾ ਪੂਰਾ ਵਧੀਆ ਸਮਝਦਾਰ, ਪੂਰੀ ਜ਼ਿੰਮੇਵਾਰੀ ਨਾਲ ਆਪ ਗੱਡੀ ਚਲਾਉਂਦਾ, ਕੋਈ ਕਿਸੇ ਗੱਲ ਦੀ ਚਿੰਤਾ ਕਰਨ ਦੀ ਲੋੜ ਨਹੀਂ। ਤੇ ਆਪਣੇ ਪਿੰਡ ਦਾ ਬੰਦਾ, ਪੁਰਾਣਾ ਬੰਦਾ, ਸਮਝਦਾਰ ਬੰਦਾ ਪੂਰਾ। ਤੇ ਕੋਈ ਇਹਦੇ ਤੇ ਐ ਨਹੀਂ ਵੀ ਕੋਈ ਆਪਾਂ ਡਰਾਈਵਰ ਰੱਖੇ ਹੋਏ ਹੁੰਦੇ ਆਮ, ਗੱਡੀ ਆਪ ਚਲਾਉਂਦਾਗਾ, ਜ਼ਿੰਮੇਵਾਰੀ ਨਾਲ ਚਲਾਉਂਦਾ, ਕਾਗਜ਼ ਪੱਤਰਾਂ ਦੀ ਓਕੇ ਆ, ਹੈਵੀ ਲਾਇਸੈਂਸ ਸਾਰਾ ਕੁਝ, ਤੇ ਕਿਸੇ ਕਿਸਮ ਦੀ ਕੋਈ ਘਾਟ ਨਹੀਂ ਮਿਲੂਗੀ ਇਸ ਗੱਲ ਦੀ। ਤੇ ਪ੍ਰਮਾਤਮਾ ਚੜ੍ਹਦੀ ਕਲਾ ਰੱਖੇ ਤੇ ਹਰ ਇੱਕ ਬੰਦੇ ਨੇ ਇਹਨੂੰ ਮੌਕਾ ਦੇਣਾ। ਤੇ ਵਧੀਆ ਬਾਈ ਨੇ ਆਫਰ ਦਿੱਤੀ ਆਪਾਂ ਨੂੰ, ਤੇ ਆਪਾਂ ਲਾਭ ਲੈਣਾ ਇਸ ਗੱਲ ਦਾ। ਤੇ ਧੰਨਵਾਦ ਸਾਰਿਆਂ ਦਾ, ਵੀਡੀਓ ਵੱਧ ਤੋਂ ਵੱਧ ਸ਼ੇਅਰ ਕਰ ਦਿਓ। ਤੇ ਵਧੀਆ ਆਫਰ ਦਿੱਤੀ ਆ ਤੁਹਾਨੂੰ, ਤੇ ਬਾਈ ਇਹਨੂੰ ਸੇਵਾ ਦਾ ਮੌਕਾ ਲਾਜ਼ਮੀ ਦੇਣਾ ਆਪਾਂ। ਇਹਨੇ ਬਾਈ ਨੇ ਸੇਵਾ ਕਰੀ ਹੈ ਤੇ ਆਪਾਂ ਵੀ ਇਹਨੂੰ ਸੇਵਾ ਦਾ ਮੌਕਾ ਦੇਣਾ। ਤੇ ਧੰਨਵਾਦ ਸਾਰਿਆਂ ਦਾ। ਆ ਵੇਖੋ ਦੋਸਤੋ, ਤੁਹਾਨੂੰ ਦਿਖਾਉਣੇ ਆ। ਆ ਵੀ ਬਿਲਕੁਲ ਨਵੀਂ ਇਹ ਗੱਡੀ ਹੈਗੀ, ਬਿਲਕੁਲ ਨਵੀਂ, ਤੇ ਕਿਸੇ ਕਿਸਮ ਦੀ ਨਾ ਕੋਈ ਐ ਨਹੀਂ ਵੀ ਜਾਣੀ ਕਿ ਕੋਈ ਇੱਕ ਮਾੜੀ ਮੋਟੀ ਵੀ ਲੱਖ ਡੂਢ ਲੱਖ ਵਾਲੀ ਵੈਨ ਪਾਤੀ, ਤੇ ਇਹ ਉਹ ਗੱਲ ਨਹੀਂ ਲੱਖ ਡੂਢ ਲੱਖ ਵਾਲੀ। ਤੁਹਾਨੂੰ ਪਤਾ ਹੀ ਆ ਵੀ ਅੱਜ ਕੱਲ੍ਹ ਰੇਟ ਬਹੁਤ ਹਾਈ ਆ ਤੇ ਆਮ ਬੰਦਾ ਬਿਨਾਂ ਕਾਗਜ਼ਾਂ ਤੋਂ ਹੀ ਲਈ ਫਿਰਦਾਗਾ। ਤੇ ਆਹ ਵੇਖੋ ਤੁਸੀਂ ਵਿੱਚੋਂ ਜਿਹੜੀ ਬਾਡੀ ਆ ਗੱਡੀ ਦੀ ਵੇਖ ਲਓ, ਜਮਾਂ ਬਿਲਕੁਲ ਨਵੀਂ ਸ਼ੇਪ, ਨਵੀਂ ਬਾਡੀ, ਰੀਜਨਲ ਬਾਡੀ ਆਵੇ, ਤੇ ਬੱਚਿਆਂ ਨੂੰ ਬੈਠਣ ਨੂੰ ਖੁੱਲੀ ਡੁੱਲੀ, ਬਹੁਤ ਵਧੀਆ, ਜਾਣੀ ਕਿ ਆਪਾਂ ਇਹਨੂੰ ਕਹਿ ਸਕਦੇ ਹਾਂ ਇੱਕ ਨਵਿਆਂ ਦੀ ਤਰ੍ਹਾਂ ਕਹਿ ਸਕਦੇ ਹਾਂ। ਤੇ ਆਹ ਤੁਹਾਨੂੰ ਦਿਖਾਤੀ ਆ ਅੰਦਰੋਂ ਵੀ ਤੇ ਬਾਹਰੋਂ ਵੀ ਆਪਾਂ ਤੁਹਾਨੂੰ ਦਿਖਾਵਾਂਗੇ। ਤੇ ਕਿਸੇ ਕਿਸਮ ਦਾ ਤੁਹਾਨੂੰ ਦੱਸਿਆ ਵੀ ਆ ਵੀ ਐ ਨਹੀਂ ਵੀ ਕੋਈ ਜਾਂ ਕੋਈ ਲੱਖ 2 ਲੱਖ ਰੁਪਈਆ ਲਾ ਕੇ ਤੇ ਕੰਮ ਚਲਾਊ ਸੌਦਾ ਕਰਤਾ। ਤੇ ਬਹੁਤ ਵਧੀਆ ਜਾਣੀ ਕਿ ਬਾਈ ਨੇ ਖੁੱਲੇ ਦਿਲ ਨਾਲ ਪੈਸੇ ਲਾਏ ਹੋਏ ਆ। ਤੇ ਆਹ ਵੇਖੋ ਟਾਇਰਾਂ ਟੂਰਾਂ ਦੀ ਓਕੇ ਆ ਗੱਡੀ ਪੂਰੀ, ਨਵੇਂ ਟਾਇਰਾਂ 'ਚ ਆ। ਤੇ ਆਹ ਵੇਖੋ, ਕਈ ਵਾਰੀ ਨਾ ਆਪਾਂ ਆਮ ਚੀਜ਼ ਲੈ ਤਾਂ ਲੈਂਦਾ ਅਗਲਾ, ਮੁੜ ਕੇ ਬਾਅਦ ਦੇ ਵਿੱਚ ਕਿਤੇ ਟਾਇਰ ਅਗਲਾ ਕਬਾੜ ਚੋਂ ਭਾਲ ਲੈਂਦਾ ਕਿਤੇ ਕਿਸੇ, ਇਹੋ ਜਿਹੀਆਂ ਗੱਲਾਂ ਆਮ ਆਪਾਂ ਵੈਨਾਂ ਦੇ ਵਿੱਚ ਮਿਲਦੀਆਂ ਇਹ ਸਕੂਲਾਂ ਵਾਲੀਆਂ ਦੇ। ਤੇ ਉਹ ਜਿਵੇਂ ਪਿੱਛੇ ਜੇ ਇੱਕ ਖਬਰ ਆਈ ਸੀਗੀ ਲੌਂਗੋਵਾਲ ਦੀ, ਤੇ ਉਹ ਕਬਾੜ ਚੋਂ ਲੈ ਕੇ ਵੈਨ ਤਿਆਰ ਕਰਾਈ ਵੀ ਸੀਗੀ। ਤੇ ਇਹੋ ਜਿਹੀਆਂ ਅਣਗਹਿਲੀਆਂ ਮੁੜ ਕੇ ਬਾਅਦ ਦੇ ਵਿੱਚ ਆਪਾਂ ਨੂੰ ਪਛਤਾਉਣਾ ਪੈਂਦਾ। ਪਹਿਲਾਂ ਹੀ ਆਪਾਂ ਯਾਨੀ ਕਿ ਨਾ ਇਹ ਚੀਜ਼ਾਂ ਨੂੰ ਆਪਾਂ ਧਿਆਨ 'ਚ ਰੱਖਣਾ ਚਾਹੀਦਾ। ਆਹ ਵੇਖੋ ਤੁਹਾਨੂੰ ਸਾਰੀ ਦਿਖਾਤੀ ਆ ਸਾਈਡ ਤੋਂ ਤੇ ਵਿੱਚੋਂ ਵੀ ਗੱਡੀ ਸਾਰੀ ਦਿਖਾਤੀ ਆ। ਬਿਲਕੁਲ ਨਵੀਂ ਦੀ ਤਰ੍ਹਾਂ ਗੱਡੀ ਆ ਇਹ। ਤੇ ਬਾਈ ਨੂੰ ਆਪਾਂ ਤੁਹਾਨੂੰ ਅੱਗੇ ਵੀ ਆਪਾਂ ਵੀਡੀਓ ਦੇ ਵਿੱਚ ਦੱਸਿਆ ਤੇ ਬਾਈ ਨੂੰ ਆਪਾਂ ਮੌਕਾ ਦੇਣਾ ਸੇਵਾ ਦਾ। ਤੇ ਫਰਕ ਵੀ ਬਹੁਤ ਆ, ਕੋਈ 100 200 ਦਾ ਲਾਲਚ ਮਗਰ ਜਾਣਾ ਵੀ ਨਹੀਂ ਚਾਹੀਦਾ। ਖਰੇ ਵੀ ਗੱਲ ਆ ਵੀ 100 200 ਵਾਲਾ ਲਾਲਚ ਉਹ ਮਾੜਾ ਹੁੰਦਾਗਾ, ਪਰ ਜਦੋਂ ਫਰਕ ਹੀ ਬਾਈ 1000 ਰੁਪਏ ਦਾ ਹੁੰਦਾਗਾ, 1000 ਦਾ ਤੇ 700 ਦਾ ਫਰਕ ਆ, ਤੇ ਇਹ ਬਹੁਤ ਵੱਡੀ ਗੱਲ ਹੋ ਜਾਂਦੀ ਹੈ। 1700 ਰੁਪਈਆ ਬਹੁਤ ਵੱਡਾ ਹੋ ਜਾਂਦਾ ਤੇ ਇਹ ਗੱਲ ਨੂੰ ਆਪਾਂ ਧਿਆਨ 'ਚ ਜ਼ਰੂਰ ਰੱਖਣਾਗਾ। ਤੇ ਗਾਂਹ ਤੁਹਾਨੂੰ ਅੱਗੇ ਵੀਡੀਓ ਆਪਾਂ ਸਾਰੀ ਚਲਾਵਾਂਗੇ, ਬਾਈ ਨਾਲ ਵੀ ਗੱਲ ਕਰਾਵਾਂਗੇ ਤੁਹਾਡੀ।